ਜੀ ਸਤਿ ਸ਼੍ਰੀ ਅਕਾਲ ਭੈਣੋ, ਹੋਰ ਸਭ ਵਧੀਆ ਠੀਕ ਠਾਕ ਜੀ? ਅਸੀਂ ਅੱਜ ਤੁਹਾਨੂੰ Phulkari fashion ਤੋਂ ਨਵੇਂ ਨਵੇਂ ਬੁਟੀਕ ਵਾਲੇ ਸੂਟ ਵਰਕ ਵਾਲੇ ਵਿਖਾਉਣ ਜਾ ਰਹੇ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਰੈਡੀ ਹੋਏ ਨੇ।
ਇਹਦਾ ਕੱਪੜਾ ਵੀ ਸੋਹਣਾ ਹਨਾ।
ਸੋ ਇਹਨਾਂ ਦੇ ਨਾਲ ਤੁਸੀਂ ਕਿਸੇ ਵੀ ਕਲਰ ਦੇ ਤਿਆਰ ਵੈਸੇ ਕਰਵਾ ਸਕਦੇ ਹੋ। ਆਲਰੇਡੀ ਇਹ ਸਾਰੇ ਬਣੇ ਹੋਏ ਨੇ ਔਰ ਇਹ ਸਾਡੇ ਫੈਬਰਿਕ ਜਿਹੜੇ ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਹੋਣਗੇ।
ਇਹਦੀ ਸਫਾਈ ਵੀ ਜ਼ਿਆਦਾ ਵਧੀਆ।
ਸੋ ਇਹ ਆਪਾਂ ਘੇਰਾ ਤੇ ਬਾਹਾਂ ਤੇ ਵਰਕ ਕੀਤਾ ਹੋਇਆ ਜੀ। ਇਹ ਵਾਲੇ ਰੈੱਡ ਦੇ ਵਿੱਚ ਬਣਿਆ ਹੋਇਆ, ਸਾਰਾ ਜਰੀ ਦਾ ਵਰਕ ਆਏਗਾ ਔਰ ਇਹ ਉੱਪਰ ਨੂੰ ਦੋ ਪੈਨਲਸ ਜਾਣਗੇ। ਸਿਲਕ ਪਸ਼ਮੀਨੇ ਤੇ ਰੈਡੀ ਹੋਇਆ ਵਾ ਔਰ ਇਹ ਤੁਸੀਂ ਸੇਮ ਕਿਸੇ ਪਾਰਟੀ ਵੇਅਰ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀਆਂ ਵੇਲ ਜਿਹੜੀਆਂ ਬਣੀਆਂ ਹੋਈਆਂ ਨੇ। ਕਲਰ ਕੰਬੀਨੇਸ਼ਨ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਉਹ ਸੈੱਟ ਕਰਵਾ ਸਕਦੇ ਹੋ। ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਘੇਰੇ ਤੇ ਡਿਜ਼ਾਈਨ ਆਊਗਾ, ਬਾਹਾਂ ਤੇ ਆਊਗਾ ਸੇਮ ਡਿਜ਼ਾਈਨ, ਪੈਚ ਵਰਕ ਲਾ ਕੇ ਇਹਦੇ ਉੱਪਰ ਵਰਕ ਕੀਤਾ ਹੋਇਆ ਵਾ।
ਖੋਲ ਇੱਧਰ।
ਔਰ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਣੇ, ਬਹੁਤ ਜ਼ਿਆਦਾ ਸੋਹਣਾ ਇਹ ਚਾਕਾਂ ਤੇ ਆਊਗਾ।
ਖੋਲੀ ਜਾ।
ਜਿਵੇਂ ਇਹ ਡਿਜ਼ਾਈਨ ਜਿਹੜੇ ਹੁੰਦੇ ਨੇ, ਤੁਸੀਂ ਘੇਰਿਆਂ ਤੇ ਵੀ ਕਰਵਾ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਸਾਰਾ ਜਰੀ ਦਾ ਕੰਮ ਆਊਗਾ। ਤੁਸੀਂ ਇਹਦੇ ਵਿੱਚ ਧਾਗੇ ਦਾ ਕੰਮ ਵੀ ਕਰਵਾ ਸਕਦੇ ਹੋ। ਵਿੱਚ ਇਹਦੇ ਤੁਸੀਂ ਆਪਣੇ ਅਕੋਰਡਿੰਗ ਕਲਰ ਐਡ ਔਨ ਵੀ ਕਰਵਾ ਸਕਦੇ ਹੋ।
ਆ ਆ ਆ ਹੈਗਾ ਹੀ ਆ ਆ ਕੰਡੇ।
ਬਹੁਤ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੋ ਜਾਂਦੇ ਨੇ। ਸਾਰੇ ਬੁਟੀਕ ਸੂਟ ਹੋਣਗੇ। ਬਲੈਕ ਦੇਖੋ, ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਕਲਰ ਕੰਬੀਨੇਸ਼ਨਸ। ਫਰੰਟ ਤੇ ਬੂਟੀਆਂ ਨੇ, ਬਾਹਾਂ ਔਰ ਸਲੀਵਸ ਤੇ ਹੈਵੀ ਕੰਮ ਬੂਟਾ ਆਊਗਾ, ਬਹੁਤ ਹੀ ਜ਼ਿਆਦਾ ਪਿਆਰਾ।
ਹਾਂ, ਡੋਟਸ ਬਣੇ ਆ।
ਪਰ ਨਾ ਜਿਹੜੇ ਕੱਪੜੇ ਸੋਹਣੇ ਉਹਨਾਂ ਤੇ ਵਰਕ ਵੀ।
ਇਹ ਵਾਲਾ ਹੈਗਾ ਜੀ ਜਾਰਜਟ ਦੇ ਉੱਪਰ ਰੈਡੀ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਤੇ ਇਹ ਸੈਟਨ ਔਰਗੈਂਜ਼ਾ ਦੇ
ਆ ਵੀ ਆ ਕਿੱਡਾ ਸੋਹਣਾ ਬਣਿਆ।
ਇਹ ਕੱਪੜਾ ਸੋਹਣਾ ਤੇ ਵਰਕ ਵੀ ਵਧੀਆ, ਸਫਾਈ ਵਾਲਾ ਲੱਗਦਾ ਪਿਆ।
ਉੱਪਰ ਬਣਿਆ ਵਾ। ਬਹੁਤ ਹੈਵੀ ਸੂਟ ਬਣਿਆ ਹੋਇਆ ਇਹ ਵਾਲਾ।
ਰੰਗ ਉੱਠਦੇ ਆ ਨਾ ਕਈਆਂ ਦੇ।
ਔਰ ਇਹਦੇ ਵਿੱਚ ਤੁਸੀਂ ਡਿਜ਼ਾਈਨ ਤੁਸੀਂ ਦੇਖ ਸਕਦੇ, ਚਾਕਾਂ ਹੈਵੀ ਨੇ, ਵਿੱਚ ਬੂਟੀਆਂ ਪਾਈਆਂ ਹੋਈਆਂ ਨੇ ਇਹਨਾਂ ਦੇ ਨਾਲ।
ਇੰਨੀ ਵਾਰ ਕਲਰ ਨਹੀਂ ਉੱਠੇ ਜਾਂ ਕੱਪੜਾ ਮਾੜਾ ਬੰਚ ਵਾਲਾ।
ਗਲਾ ਵੀ ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਬਹੁਤ ਹੀ ਪਿਆਰਾ ਬਣਿਆ ਹੋਇਆ ਵਾ।
ਬਾਜੂ ਹੈ, ਬਾਟਮ 'ਤੇ ਵੀ ਹੈ।
ਸੋ ਇਹਨਾਂ ਸੂਟ ਨੂੰ ਤੁਸੀਂ ਆਰਡਰ ਕਰਨ ਲਈ WhatsApp ਤੇ ਮੈਸੇਜ ਕਰ ਸਕਦੇ ਹੋ।
ਪੂਰਾ ਹੈਵੀ ਕੱਢਿਆ ਹੋਇਆ ਵਾ।
ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ।